ਬਈ ਇਹ ਕਿਸਾਨ ਸੋਸ਼ਲ ਮੀਡੀਆ ਤੇ ਛਾ ਗਿਆ, ਜਿਸ ਦੀ ਵੀਡੀਓ ਵਾਇਰਲ ਹੋ ਗਈ। ਦੋਹਾਂ ਪਾਸੇ ਸੜਕ ਬਣੀ ਹੋਈ ਹੈ, ਵਿਚਕਾਰੇ ਕਿਸਾਨ ਨੇ ਆਪਣੀ ਜ਼ਮੀਨ ਤੇ ਝੋਨਾ ਲਾ ਲਿਆ। ਅਜਿਹਾ ਕਿਤੇ ਵੀ ਤੁਸੀਂ ਕਿਧਰੇ ਵੀ ਕੋਈ ਅਜਿਹੀ ਸੜਕ ਨਹੀਂ ਦੇਖੀ ਹੋਣੀ ਕਿ ਸੜਕ ਦੇ ਵਿੱਚ ਹੀ ਖੇਤ ਹੋਵੇ ਤੇ ਖੇਤ ਤੇ ਕੋਈ ਅਨਾਜ ਬੀਜਿਆ ਹੋਵੇ। ਜੀ ਹਾਂ, ਇਹ ਕਿਸਾਨ ਕਹਿੰਦਾ ਕਿ ਮੈਂ ਨਹੀਂ ਕਰੋੜਾਂ ਪਿੱਛੇ ਆਪਣੀ ਜ਼ਮੀਨ ਵੇਚਣੀ, ਇਹ ਜ਼ਮੀਨ ਪਿਓ ਪੁਰਖਿਆਂ ਦੀ ਹੈ, ਮੈਂ ਤਾਂ ਇਸ ਜ਼ਮੀਨ ਤੇ ਅਨਾਜ ਉਗਾਊਂਗਾ, ਮੈਂ ਕਰੋੜਾਂ ਪਿੱਛੇ ਵਿਕਣ ਵਾਲਾ ਨਹੀਂ ਆ। ਇਸ ਧਾਕੜ ਕਿਸਾਨ ਦੀ ਵੀਡੀਓ ਵੱਟ ਕੱਢ ਰਹੀ ਹੈ ਸੋਸ਼ਲ ਮੀਡੀਆ ਤੇ, ਲੋਕ ਕਾਫੀ ਜ਼ਿਆਦਾ ਪਸੰਦ ਵੀ ਕਰ ਰਹੇ ਨੇ ਤੇ ਆਪਣੀ ਆਪਣੀ ਰਾਏ ਵੀ ਦੇ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਆਪਣੀ ਜ਼ਮੀਨ ਨੂੰ ਨਾ ਵੇਚ ਕੇ ਇਸ ਕਿਸਾਨ ਨੇ ਸਹੀ ਕੀਤਾ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸੋ। ਫਿਲਹਾਲ ਇਹ ਵੀ ਦੱਸੋ ਕੀ ਕਦੇ ਤੁਸੀਂ ਇਸ ਸੜਕ ਤੇ, ਕਿਸੇ ਵੀ ਸੜਕ ਤੇ ਅਜਿਹਾ ਸੀਨ ਦੇਖਿਆ ਹੈ ਕਿ ਸੜਕ ਦੇ ਵਿਚਕਾਰ ਜੋ ਹੈ ਉਹ ਖੇਤ ਖਲਿਆਣ ਹੋਵੇ ਜਾਂ ਉਸ ਦੇ ਉੱਪਰ ਅਨਾਜ ਉਗਾਇਆ ਗਿਆ ਹੋਵੇ, ਪਰ ਦੋਹਾਂ ਪਾਸੇ ਸੜਕ ਕੰਪਲੀਟ ਹੋ ਗਈ ਹੋਵੇ? ਕਿਉਂਕਿ ਹਾਲੇ ਵੀ ਸਰਕਾਰ ਇੰਤਜ਼ਾਰ ਕਰ ਰਹੀ ਹੈ ਕਿ ਹਾਈਵੇ ਦੇ ਵਿੱਚ ਆਉਂਦੀ ਇਹ ਪੈਲੀ ਜਿਹੜੀ ਆ ਕਿਸਾਨ ਵੇਚ ਦੇਵੇ, ਇਸ ਨੂੰ ਪੈਸੇ ਦੇ ਦਈਏ ਤੇ ਇਹ ਜ਼ਮੀਨ ਐਕਵਾਇਰ ਕਰਕੇ ਇਸ ਤੇ ਸੜਕ ਬਣਾ ਲਈਏ। ਤੁਸੀਂ ਕੀ ਕਹੋਗੇ? ਕਮੈਂਟ ਕਰਕੇ ਜ਼ਰੂਰ ਦੱਸਣਾ।